ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਆਪਾਂ ਅੱਜ ਆਏ ਸੀ ਬਾਈ ਪਿੰਡ ਚੁੱਗੇ ਕਲਾਂ ਬਾਈ ਗੁਰਪ੍ਰੀਤ ਕੋਲੇ। ਇਹ ਮਲੋਟ ਤੋਂ ਤੀਹ ਕਿਲੋਮੀਟਰ ਤੇ ਡੱਬਵਾਲੀ ਤੋਂ ਵੀ ਤੀਹ ਕਿਲੋਮੀਟਰ ਹੈ। ਬਾਈ ਕੋਲੇ ਕੰਪਿਊਟਰ ਕਰਾ ਤੇ ਤੂੜੀ ਵਾਲੀਆਂ ਮਸ਼ੀਨਾਂ ਖੜੀਆਂ। ਬਾਈ ਨਾਲ ਕਰਦੇ ਆਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਆ ਬਾਈ?
ਹਾਂ ਵਧੀਆ, ਠੀਕ ਠਾਕ ਹੈ ਜੀ।
ਬਾਈ ਕੋਲੇ ਮਸ਼ੀਨ ਖੜੀ ਆ ਕੇ ਐਸ। ਬਾਈ ਕਿਹੜਾ ਮਾਡਲ ਆ ਇਹ?
ਇਹ ਬਾਈ ਮਾਡਲ ਹੈ ਜੀ।
ਅੱਛਾ, ਬਾਈ ਮਾਡਲ ਹੈ।
ਹਾਂਜੀ।
ਤੇ ਬਾਈ ਲਵੇਟਾਂ ਲਬੂਟਾਂ ਦੀ ਕਿਵੇਂ ਆ?
ਲਪੇਟਾਂ ਲਪੂਟਾਂ ਦੀ ਸਾਫ ਸੁਥਰੀ ਵਧੀਆ ਮਸ਼ੀਨ ਹੈ ਜੀ।
ਅੱਛਾ, ਬਾਈ ਮਾਡਲ ਰੀਜਨਲ ਬਾਈ ਮਾਡਲ ਹੈ, ਨਾਟਕਰਾਂ ਦੇ ਟਾਇਰਾਂ 'ਚ ਆ ਗਈ।
ਪੂਰੀ ਵਧੀਆ ਓਕੇ ਪਈ ਹੈ। ਓਰੀਜਨਲ ਬਾਈ ਮਾਡਲ ਹੈ ਜੀ। ਹਾਂਜੀ ਹਾਂ, ਉਨਾਹਠ ਗਿਆਰਾਂ ਟਾਇਰ ਲੱਗੇ ਹੋਏ ਜੀ ਇਹਨੂੰ।
ਠੀਕ ਹੈ,
ਲਪੇਟਾਂ ਲਪੂਟਾਂ ਦੀ ਸਾਫ ਆ ਪੂਰੀ, ਪੰਜਾਬ ਵਾਲਾ ਜਾਲ ਲੱਗਿਆ ਹੋਇਆ ਜੀ ਇਹਨੂੰ।
ਪੰਜਾਬ ਵਾਲਾ ਜਾਲ।
ਹਾਂਜੀ।
ਜੇ ਕਿਸੇ ਮੇਰੇ ਵੀਰ ਨੇ, ਕਿਸਾਨ ਵੀਰ ਨੇ ਲੈਣੀ ਹੈ, ਕਿੰਨਾ ਖਰਚਾ ਆਊਗਾ ਇਹਦੇ ਤੇ?
ਦੋ ਲੱਖ ਪੈਂਤੀ ਹਜ਼ਾਰ ਰੁਪਏ ਪ੍ਰਾਈਸ ਹੈ ਜੀ ਇਹਦਾ।
ਅੱਛਾ, ਤੇ ਰਿਪੇਅਰ ਦਾ ਕਿੰਨਾ ਖਰਚਾ? ਇਕੱਲੇ ਬਲੇਟਾਂ ਦਾ ਹੀ ਹੈ?
ਰਿਪੇਅਰ ਬਸ ਬਲੇਡ ਬਲੂਡ ਬਦਲਨੇ ਪੈਣਗੇ ਜੀ ਬਸ ਇਕੱਲੇ, ਹੋਰ ਨਹੀਂ ਕੋਈ ਬਾਹਲਾ ਖਰਚਾ।
ਦੋ ਲੱਖ ਪੈਂਤੀ ਹਜ਼ਾਰ ਦੀ ਦੇਵਾਂਗੇ ਆਪਾਂ,
ਜਾਂ ਜਾਂ ਫਰਨ ਦੋ ਲੱਖ ਦੋ ਲੱਖ ਪੈਂਤੀ ਹਜ਼ਾਰ ਚ ਮਾਨਤਨ ਕਰ ਦਿਆਂਗੇ ਜੀ।
ਮਾਨਤਾਨ ਕਰ ਦਾਂਗੇ।
ਹਾਂ, ਜੇ ਕੋਈ ਆਊਗਾ।
ਠੀਕ ਹੈ।
ਹਾਂਜੀ।
ਤੇ ਇਹਦੀ ਬਾਈ ਜਮਾ ਓਕੇ, ਕੋਈ ਰੰਗ ਪੇਂਟ ਤਾਂ ਨਹੀਂ ਕਰਿਆ ਆਪਾਂ ਇਹਦੇ ਤੇ?
ਨਾ ਰੰਗ ਪੇਂਟ ਨਹੀਂ, ਓਰੀਜਨਲ ਆਈ ਜਿੱਥੋਂ ਵੀ ਹੈਗੀ ਹੈ ਸਾਰੀ।
ਠੀਕ ਹੈ,
ਅਸੀਂ ਮਾੜੀ ਮੋਟੀ ਟਚਿੰਗ ਫਚਿੰਗ ਵੀ ਨਹੀਂ ਹੋਈ, ਸਾਰਾ ਓਰੀਜਨਲ ਰੀਪਰ ਆ ਜਿੱਥੋਂ ਵੀ ਹੈਗਾ।
ਠੀਕ, ਜਿਵੇਂ ਦਾ ਲਿਆਤਾ ਉਵੇਂ ਦੀ ਖੜਾ।
ਹਾਂ, ਜਿਵੇਂ ਦਾ ਲਿਆਂਦਾ ਉਵੇਂ ਹੀ ਖੜਾ ਜੀ।
ਠੀਕ ਹੈ। ਅੱਗੇ ਆ ਗਿਆ ਬਾਈ ਜਗਜੀਤ ਦਾ ਨਾ, ਚੌਵੀ ਮਾਡਲ, ਕਿੰਨੇ ਇੰਚੀ ਕਟਰ ਚ ਆ ਗਿਆ ਬਾਈ?
ਆ ਪਿੱਛੇ ਚੌਵੀ ਮਾਡਲ ਹੈ ਜੀ। ਹਾਂਜੀ, ਇਹ ਚੌਵੀ ਮਾਡਲ ਹੈ ਜੀ। ਹਾਂ, ਇਹ ਸਤਵੰਜਾ ਇੰਚ ਜੀ, ਸਾਢੇ ਸੱਤ ਫੁੱਟ ਕਟਰ ਦੇ ਵਿੱਚ ਹੈ ਜੀ।
ਸਤਵੰਜਾ ਇੰਚੀ, ਸਾਢੇ ਫੁੱਟ, ਸਾਢੇ ਸੱਤ ਫੁੱਟ।
ਸਾਢੇ ਸੱਤ ਫੁੱਟ ਕਟਰ ਹੈ ਜੀ।
ਠੀਕ ਹੈ, ਆਹ ਪਲੇਟ ਦਿਖਾ ਦੀ ਬਾਈ ਇਹਦੀ।
ਪਲੇਟ ਚੌਵੀ ਮਾਡਲ, ਬਾਕੀ ਲੇਜ਼ਰ ਕਟਿੰਗ ਹੁੰਦੀ ਹੈ ਜੀ ਇਹਦੇ, ਉਹ ਗੱਟੇ ਦੇ ਕੱਢੀ ਹੋਈ।
ਠੀਕ ਹੈ, ਇਹਦੇ ਉਹ ਲੱਗਿਆ ਹੋਇਆ ਹਨਾ।
ਹਾਂ,
ਠੀਕ ਹੈ। ਤੇ ਬਾਈ ਇਹਦਾ ਕੀ ਰੇਟ ਕਰ ਦਾਂਗੇ ਇਹਦਾ ਆਪਾਂ?
ਇਹਦਾ ਦੋ ਲੱਖ ਤੇ ਪਚੱਤਰ ਹਜ਼ਾਰ ਰੁਪਏ ਰੇਟ ਕਰਦੇ ਹਾਂ ਆਪਾਂ।
ਮਾਨਤਾਨ ਕਰ ਦਾਂਗੇ।
ਹਾਂ, ਬਾਕੀ ਮੌਕੇ ਤੇ ਥੋੜਾ ਬਹੁਤਾ ਮਾਨਤਾਨ ਕਰ ਦਿਆਂਗੇ।
ਕੱਲੇ ਬਲੇਡ ਵੱਲ ਕੀ ਚੱਲੂਗੀ?
ਬਲੇਡ ਬਦਲ ਕੇ ਚੱਲ ਜੂ। ਪੰਜਾਬ ਵਾਲਾ ਰੀਪਰ ਆ ਜੀ ਇਹ, ਕੋਈ ਹਰਿਆਣੇ ਵਾਲਾ ਨਹੀਂ। ਅਠੱਤੀ ਸਰਗਿਆਂ ਵਾਲਾ ਦੇ ਵਿੱਚ ਜਾਲ ਪਾਇਆ ਹੋਇਆ।
ਠੀਕ ਹੈ। ਇਹਦੇ ਯਾਰ ਕਟਰ ਦਾ ਰੰਗ ਦਿਖਾਈ ਬਈ, ਮੈਨੂੰ ਐਂ ਲੱਗਦਾ ਵੀ ਯਾਰ ਇਹ ਚੱਲੀ ਥੋੜੀ ਹੈ ਨਾ।
ਕਟਰ ਦਾ ਰੰਗ ਪੂਰਾ ਪਿਆ ਜੀ, ਬਹੁਤ ਘੱਟ ਚੱਲਿਆ ਜੀ।
ਹੂੰ, ਕੱਲੇ ਬਲੇਡ ਬਾਲ ਕੇ ਚੱਲੂਗੀ ਨਾ ਬਸ।
ਬਾਕੀ ਪੰਜਾਬ ਦਾ ਲੋਕਲ। ਹਾਂ, ਬਲੇਡ ਬਦਲ ਕੇ ਚੱਲ ਜੂ ਬਾਈ।
ਐ ਮੰਨ ਲਓ ਵੀ ਜੇ ਨਵੀਂ ਲੈਣ ਜਾਣੀ ਆ ਤਾਂ ਪੈਸੇ ਬਚਣਗੇ ਇਹਦੇ 'ਚ।
ਨਵੀਂ ਨਾਲ ਬਹੁਤ ਫਾਇਦਾ ਹੋਊਗਾ ਜੀ ਯਾਰ।
ਹੂੰ, ਨਾਟਕਰਾਂ ਦੇ ਟਾਇਰਾਂ 'ਚ ਆ ਗਈ, ਚੌਵੀ ਮਾਡਲ, ਓਰੀਜਨਲ ਚੌਵੀ ਆ।
ਹਾਂ, ਓਰੀਜਨਲ ਚੌਵੀ, ਰੇਟ ਵੀ ਬਾਕੀ ਜੈਨੂਅਨ ਜਾਂ ਦੋ ਲੱਖ ਪਚੱਤਰ ਹਜ਼ਾਰ ਰੁਪਏ ਦਾ। ਅੱਜ ਕੱਲ੍ਹ ਜਿੱਥੇ ਵੀ ਆਪਾਂ ਟਰਾਈ ਮਾਰ ਕੇ ਕਿਤੋਂ ਨਹੀਂ ਮਿਲਦਾ ਜੀ।
ਠੀਕ ਹੈ, ਦੋ ਲੱਖ ਪਝੱਤਰ ਹਜ਼ਾਰ ਦੀ ਮਾਨਤਾਨ ਮੌਕੇ ਤੇ ਬਾਈ ਕਰ ਦੂਗਾ।
ਹਾਂ,
ਤੇ ਲਵੇਟਾਂ ਲਮੂਟਾਂ ਦੀ ਬਾਈ ਆ ਪੱਖੇ ਪੁੱਖੇ ਦਿਖਾ ਦੀ ਅੰਦਰੋਂ, ਉਹੋ ਜੀ ਪੈਣਾ, ਵਿੱਚੋਂ ਵੀ ਨਹੀਂ ਰੰਗ ਲਿਆ ਹਨਾ ਬਾਈ ਯਾਰ।
ਵਿੱਚੋਂ ਵੀ ਨਹੀਂ ਰੰਗ ਲਿਆ, ਸਾਰੀ ਵਧੀਆ ਪਈ ਹੈ ਜੀ, ਸਾਫ ਸੁਥਰੀ।
ਲੋਕਲ ਚੱਲੀ ਹੋਈ ਆ, ਕੋਈ ਐਮਪੀ ਯੂਪੀ ਵਾਲਾ?
ਲੋਕਲ ਚੱਲੇ ਨਾ, ਲੋਕਲ ਲੋਕਲ ਜੀ। ਅਠੱਤੀ ਵਾਲਾ ਜਾਲ ਆ ਵਿੱਚ।
ਠੀਕ ਹੈ। ਤੇ ਅੱਗੇ ਬਾਈ ਮਾਡਲ ਬੰਦ ਵਾਡੀ ਚ ਆ ਗਿਆ।
ਇਹ ਬਾਈ ਮਾਡਲ ਆ ਗਿਆ ਜੀ। ਇਹ ਵੀ ਬੰਦ ਬਾਡੀ ਦੇ ਵਿੱਚ ਹੈ, ਸਾਢੇ ਸੱਤ ਫੁੱਟ ਕਟਰੀ ਇਹਦਾ ਜੀ।
ਠੀਕ ਹੈ।
ਵੇਖ ਲਓ, ਇਹ ਵੀ ਚੌਵੀ ਵਰਗੀ ਪਈ ਹੈ ਜੀ ਰੂਲੇ ਤੋਂ ਬਸ, ਚੌਵੀ ਮਾਡਲ ਵਰਗੀ ਪਈ ਹੈ।
ਹਾਂ, ਕੰਡੀਸ਼ਨ ਜਮਾ ਓਕੇ ਪਈ ਆ, ਕਟਰ ਚ ਰੰਗ ਉਨੀ ਪਿਆ ਹਨਾ ਬਾਈ ਉਹਦੇ ਚ ਨਹੀਂ।
ਹਾਂ, ਉਸੇ ਜਿੰਨਾ ਹੀ ਹੈ।
ਠੀਕ ਹੈ। ਇਹਦੀ ਵੀ ਪਲੇਟ ਦਿਖਾ ਦੀ ਬਾਈ।
ਇਹ ਵੀ ਬਾਈ ਮਾਡਲ ਹੈ ਜੀ।
ਬਾਈ ਮਾਡਲ ਹੈ। ਤੇ ਬਾਈ ਇਹਦੀ ਲਵੇਟਾਂ ਲਬੂਟਾਂ ਦੀ ਕਿਵੇਂ ਆ?
ਹਾਂਜੀ, ਲਪੇਟਾਂ ਲਪੂਟਾਂ ਦੀ ਪੱਕੀ ਹੈ ਜੀ ਸਾਰੀ, ਵਧੀਆ ਸਾਫ ਸੁਥਰੇ ਲਪੇਟ ਹੈ।
ਅੱਛਾ,
ਉੱਤੋਂ ਡਰਮ ਵੀ ਵਿਖਾ ਦਿਓ, ਪੂਰਾ ਸਾਫ ਪਿਆ ਜੀ।
ਠੀਕ ਹੈ। ਕੋਈ ਐ ਨਹੀਂ ਹੈਗਾ ਵੀ ਐਮਪੀ ਯੂਪੀ ਚੱਲ ਜਿਹੜਾ ਪੱਥਰਾਂ ਦੇ ਹੋ ਜਾਂਦੇ ਨਾ।
ਹਾਂ, ਨਹੀਂ ਬਾਹਰੇ ਨਹੀਂ ਚੱਲਿਆ। ਇਹ ਚ ਚਾਲੀ ਸਰਗਿਆਂ ਵਾਲਾ ਜਾਲ ਹੋਊਗਾ ਜੀ, ਵਧੀਆ ਸਾਫ ਸੁਥਰਾ ਰੀਪਰ ਹੈ ਜੀ।
ਠੀਕ ਹੈ। ਪੰਜਾਬ ਦਾ ਹੀ ਜਾਲ ਹੈ ਚ?
ਇਹ ਚ ਪੰਜਾਬ ਦੇ ਚਾਲੀ ਵਾਲਾ ਜਾਲ ਪਾਇਆ ਹੋਇਆ ਜੀ।
ਠੀਕ ਹੈ, ਪੰਜਾਬ ਦੀ ਜਾਲ ਆ ਤੇ ਦੂਜੇ ਟਾਇਰਾਂ ਚ ਆ ਗਈ ਨਾ ਬਈ।
ਹਾਂ, ਦੂਜੇ ਛੋਟੇ ਟਾਇਰਾਂ ਚ ਆ ਜੀ।
ਇਹਦੇ ਕੋਈ ਆਪਾਂ ਰੀਪੇਂਟ ਵਗੈਰਾ ਤਾਂ ਨਹੀਂ ਕਰਿਆ?
ਨਾ, ਇਹ ਕੁਛ ਨਹੀਂ ਕਰਿਆ ਜੀ। ਇਹਦਾ
ਜੇ ਕੋਈ ਮੰਨ ਲਾ ਆਪਾਂ ਕੋਈ ਗੱਲ ਹੋਊਗੀ ਰੀਪੇਂਟ ਵਗੈਰਾ, ਆਪਾਂ ਦੱਸ ਕੇ ਦੇਵਾਂਗੇ।
ਆਪਾਂ ਦੱਸ ਕੇ ਦੇਵਾਂਗੇ ਜਿਹੜੀ ਚੀਜ਼ ਹੋਊਗੀ।
ਠੀਕ ਹੈ। ਇਹ
ਇਹਦਾ ਦੋ ਲੱਖ ਤੀਹ ਹਜ਼ਾਰ ਰੁਪਏ ਰੇਟ ਹੈ ਜੀ, ਜੇ ਕੋਈ ਵੀ ਕਸਟਮਰ ਲਊਗਾ ਤਾਂ।
ਦੋ ਲੱਖ ਤੀਹ ਹਜ਼ਾਰ ਲੇਜ਼ਰ ਕਟਿੰਗ ਵਾਲਾ ਰੀਪਰ ਆ ਬੰਦ ਬਾਡੀ 'ਚ।
ਹਾਂ, ਨਹੀਂ ਇਹ ਲੇਜ਼ਰ ਨਹੀਂ, ਉਹ ਚੌਵੀ ਚ ਹੁੰਦੀ ਲੇਜ਼ਰ ਕਟਿੰਗ, ਤੇਈ ਤੇ ਚੌਵੀ ਜੀ।
ਠੀਕ ਹੈ, ਠੀਕ ਹੈ,
ਇਹ ਬਾਈ ਬੰਦ ਵਾਡੀ ਹੈ, ਦੋ ਲੱਖ ਤੀਹ ਹਜ਼ਾਰ ਰੁਪਏ ਪ੍ਰਾਈਸ ਹੈ ਜੀ ਇਹਦਾ। ਬਾਕੀ ਮੌਕੇ ਤੇ ਮਾਨਤਾਨ ਕਰ ਦਿਆਂਗੇ।
ਠੀਕ ਹੈ। ਇਹਦੇ ਬਈ ਇਕੱਲੇ ਬਲੇਡ ਹੀ ਬਦਲਨੇ?
ਕੱਲੇ ਬਲੇਡ ਬਦਲਣੇ ਪੈਣਗੇ ਜੀ।
ਹੋਰ ਤਾਂ ਨਹੀਂ ਕੋਈ ਰਿਪੇਅਰ ਪਾਣੀ?
ਬਾਕੀ ਜਾਲ ਆਪਦੇ ਏਰੀਏ ਹਿਸਾਬ ਨਾਲ ਪਾਉਣਾ ਪਊ, ਜਿਹੋ ਜਿਹਾ ਵੀ ਅਗਲਾ ਤੂੜੀ ਬਣਾਉਣਾ ਚਾਹੂਗਾ।
ਠੀਕ ਹੈ। ਤੇ ਬਾਈ ਇੱਕ ਗੱਲ ਹੋਰ ਪੁੱਛਣੀ ਸੀ, ਮੰਨ ਲਾ ਵੀ ਜੇ ਕਿਸੇ ਨੇ ਜੌਂਡੀਅਰ ਤੋਂ ਪਚਵੰਜਾ ਤੇ ਚਲਾਉਣੀਆਂ ਪੁਲੀਆਂ ਪਾਲੀਆਂ ਸੈਟਿੰਗ ਕਰਦਾ?
ਉਹ ਪੁਲੀਆਂ ਜੇ ਸਾਡੇ ਕੋਲ ਰੀਪਰ ਖੜਾ ਹੋਵੇ ਤਾਂ ਉਹਦੇ ਨਾਲ ਆਪਾਂ ਐਕਸਚੇਂਜ ਕਰ ਦਿੰਦੇ ਹਾਂ ਜੀ।
ਹਾਂ ਯਾਰ, ਰੀਪਰ ਚੋਂ ਕਰ ਦਾਂਗੇ।
ਜੇ ਹਾਜ਼ਰ ਰੀਪਰ ਹੋਵੇ ਤਾਂ, ਹੋਰ ਕੋਈ ਮਾਡਲ ਤੋਂ ਮਾਡਲ ਫੇਰ ਨਹੀਂ ਕਰਦੇ ਜੀ ਆਪਾਂ।
ਠੀਕ ਹੈ। ਮੰਨ ਲਓ ਜੇ ਨਹੀਂ ਹੈਗਾ ਫੇਰ ਨਹੀਂ ਕਰ ਸਕਦੇ ਆਪਾਂ। ਠੀਕ ਹੈ। ਤੇ ਅੱਗੇ ਆ ਗਈ ਬਾਈ ਕੇ ਐਸ ਹਨਾ, ਇੱਕੀ ਮਾਡਲ ਹੈ।
ਇਹ ਇੱਕੀ ਮਾਡਲ ਹੈ ਕੇਸ ਦਾ ਜੀ। ਹਾਂਜੀ ਹਾਂਜੀ।
ਇਹਦਾ ਬਾਈ ਕਟਰ ਕੂਟਰ ਦਿਖਾ ਦੀ, ਤੇ ਇਹਦੇ ਫਿੰਗਰਾਂ ਵੀ ਸਾਰੀਆਂ ਨਵੀਆਂ ਲੱਗੀਆਂ ਹੋਈਆਂ ਨਾ।
ਇਹ ਨਵੀਆਂ ਤੇ ਕੁਛ ਬਸ ਪੁਰਾਣੀਆਂ ਹੋਣਗੀਆਂ ਜੀ, ਤੇ ਸੱਤ ਫੁੱਟ ਕਟਰ ਦੇ ਵਿੱਚ ਆਉਂਦਾ ਜੀ।
ਸੱਤ ਫੁੱਟਾ ਕਟਰ ਆ ਗਿਆ ਤੇ ਉਨਾਹਠ ਗਿਆਰਾਂ ਦੇ ਟਾਇਰਾਂ ਚ ਆ ਗਈ ਨਾ ਬਾਈ, ਬੰਦ ਬਾਡੀ ਚ ਆ।
ਹਾਂਜੀ ਹਾਂਜੀ। ਨਾਟ ਗਿਆਰਾਂ ਦੇ ਵੱਡੇ ਟਾਇਰ ਆ। ਹਾਂਜੀ, ਬੰਦ ਬਾਡੀ ਜੀ।
ਠੀਕ ਹੈ। ਤੇ ਲਵੇਟਾ ਲਵੂਟਾਂ ਦੀ ਓਕੇ?
ਲਪੇਟਾਂ ਲਪੂਟਾਂ ਦਾ ਇਹ ਵੀ ਸਹੀ ਹੈ ਜੀ ਰੀਪਰ, ਪੂਰਾ ਵਧੀਆ ਸਾਫ ਸੁਥਰਾ ਰੀਪਰ ਹੈ।
ਠੀਕ ਹੈ। ਕੋਈ ਬਾਈ ਇਹਦੇ ਰੰਗ ਪੇਂਟ ਤਾਂ ਨਹੀਂ ਕਰਿਆ ਆਪਾਂ?
ਨਾ ਰੰਗ ਪੇਂਟ ਕੋਈ ਨਹੀਂ ਜੀ, ਓਰੀਜਨਲ ਰੀਪਰ ਹੈ ਜਿੰਨਾ ਵੀ ਹੈਗਾ ਸਾਰਾ।
ਕੋਈ ਇਹ ਤੇ ਰੀਵੈਲਡਿੰਗ ਵਗੈਰਾ ਹੋਵੇ?
ਨਾ ਕੁਛ ਨਹੀਂ ਜੀ, ਮਾੜਾ ਮੋਟਾ ਜਿਹਾ ਹੈਗਾ ਪਹਿਲੀ ਸਾਈਡ, ਉਹ ਬਾਹਲਾ ਨਹੀਂ ਆਪਾਂ ਕਹਿ ਸਕਦੇ।
ਅੱਛਾ, ਉਹਦਾ ਆਪਾਂ ਦੱਸ ਕੇ ਦੇਵਾਂਗੇ ਜਿਹੜੀ ਗੱਲ ਹੋਊ।
ਹਾਂ, ਉਹ ਦਸ ਦੱਸ ਕੇ ਦੇਵਾਂਗੇ ਜੀ।
ਠੀਕ ਹੈ। ਇੱਕ ਬਾਈ ਜੇ ਕਿਸੇ ਨੇ ਮੰਨ ਲਓ ਵੀਡੀਓ ਦੇਖ ਕੇ ਕੋਈ ਮਸ਼ੀਨ ਪਸੰਦ ਕਰ ਲਈ, ਆਪਾਂ ਇੱਥੋਂ ਭੇਜ ਦਾਂਗੇ।
ਹੂੰ। ਹਾਂ, ਭੇਜ ਦਿਆਂਗੇ, ਫ੍ਰੀ ਭੇਜ ਦਿਆਂਗੇ, ਮੰਨ ਤੁਹਾਡਾ ਨਾਂ ਲੈ ਕੇ ਉਹਨੂੰ ਫ੍ਰੀ ਆਪਾਂ ਡਿਲੀਵਰ ਕਰ ਦਿਆਂਗੇ।
ਲੈ ਵੀ ਮਿੱਤਰੋ, ਬਾਈ ਕਹਿੰਦਾ ਹੋਮ ਡਿਲੀਵਰੀ ਫ੍ਰੀ ਕਰ ਦਾਂਗੇ ਜੇ ਰੀਪਰ ਕੋਈ ਪਸੰਦ ਆ ਗਿਆ ਇੱਥੋਂ, ਹੋਮ ਡਿਲੀਵਰੀ ਫ੍ਰੀ ਆ।
ਹੂੰ। ਵੀਡੀਓ ਵੇਖ ਕੇ ਉਹ ਤੁਹਾਡਾ ਨਾਂ ਲਊਗਾ ਜਿਹੜਾ ਵੀ ਆ ਕੇ, ਉਹਨਾਂ ਨੂੰ ਆਪਾਂ ਫ੍ਰੀ ਕਰ ਦਿਆਂਗੇ।
ਠੀਕ ਹੈ। ਬਾਈ ਕਹਿੰਦਾ ਵੀ ਵੀਡੀਓ ਨੂੰ ਜਿਹੜਾ ਸ਼ੇਅਰ ਕਰਕੇ ਉਹ ਪੇਜ ਨੂੰ ਲਾਈਕ ਕਰਕੇ ਉਹ ਉਹ ਬਾਈ ਕੋਲੇ ਆ ਜਾਓ, ਹੋਮ ਡਿਲੀਵਰੀ ਫ੍ਰੀ ਆ।
ਹੂੰ।
ਤੇ ਇਹਦਾ ਰੇਟ ਕੀ ਹੈ?
ਹਾਂਜੀ, ਆਹ ਤੇਈ ਮਾਡਲ ਹੈ ਕੇਸ ਇਹਦਾ ਦੋ ਲੱਖ ਪੰਦਰਾਂ ਹਜ਼ਾਰ ਰੁਪਏ ਰੇਟ ਹੈ ਜੀ।
ਦੋ ਲੱਖ ਪੰਦਰਾਂ ਹਜ਼ਾਰ।
ਇਹਦਾ ਜਮਾ ਜਾਇਜ਼ ਜਿਹਾ ਰੇਟ ਹੈ ਜੀ, ਮੌਕੇ ਤੇ ਬਸ ਥੋੜਾ ਮੋਟਾ ਮਾਨਤਾ ਨਹੀਂ ਹੋਊ, ਬਾਹਲਾ ਨਹੀਂ ਹੋਣਾ ਜੀ, ਹੋਊ ਜ਼ਰੂਰ।
ਥੋੜਾ ਮੋਟਾ ਮਾਨਤਾਨ, ਠੀਕ ਆ, ਥੋੜਾ ਮੋਟਾ ਮਾਨਤਾਨ ਹੋ ਜਾਊਗਾ ਬਾਈ, ਜਾਇਜ਼ ਜਿਹਾ ਰੇਟ ਮੰਗਿਆ ਬਾਈ ਨੇ। ਤੇ ਆ ਤੇਈ ਮਾਡਲ ਆ ਗਈ ਬਾਈ, ਇਹਦਾ ਕਟਰ ਦਿਖਾਈ।
ਇਹ ਤੇਈ ਮਾਡਲ ਹੈ ਜੀ। ਹਾਂਜੀ ਹਾਂਜੀ।
ਕਟਰ ਯਾਰ ਜਮਾ ਨਾਲ ਦੀ ਪਿਆ, ਮੇਰਾ ਖਿਆਲ ਲੱਗਦਾ ਐ ਯਾਰ ਜਿਵੇਂ ਇੱਕ ਸੀਨ ਹੀ ਚੱਲਿਆ ਹੋਵੇ ਨਾ ਬਾਈ।
ਇਹ ਦੋ ਇਹ ਦੋ ਦੋ ਸੀਨ ਚੱਲਿਆ ਹੋਇਆ ਜੀ। ਹਾਂ ਹਾਂ, ਸਹੀ ਗੱਲ ਹੈ ਜੀ।
ਤੇ ਬਾਈ ਇਹਦੇ ਕੋਈ ਰੰਗ ਪੇਂਟ ਆ?
ਨਾ, ਰੀਜਨਲ ਹੈ ਜੀ ਸਾਰਾ ਜਿੱਥੋਂ ਵੀ ਹੈਗਾ।
ਇਹਦਾ ਮਲਟੀ ਸਪੀਡ ਗੇਅਰ ਆ ਗਿਆ, ਇਹਨੂੰ ਕਿਸੇ ਮਰਜ਼ੀ ਟਰੈਕਟਰ ਤੇ ਲਾਓ, ਉਹ ਆ ਗਿਆ
ਮਲਟੀ ਸਪੀਡ ਗੇਅਰ ਹਾਂਜੀ। ਨਹੀਂ, ਇਹ ਨਹੀਂ, ਉਹ ਚੌਵੀ ਚ ਉਨਾਹਠ ਚ ਆਉਂਦਾ ਜੀ ਸੱਤ ਸੌ, ਇਹਦੇ ਥੋੜੇ ਪੁਲੀਆਂ ਚੇਂਜ ਕਰਨੀਆਂ ਪੈਂਦੀਆਂ, ਉਹ ਗੇਅਰ ਵਧੀਆ।
ਠੀਕ ਹੈ, ਠੀਕ ਹੈ। ਤੇ ਬਾਈ ਇਹ ਉਨਾਹਠ ਗਿਆਰਾਂ ਦੇ ਟਾਇਰਾਂ 'ਚ ਆ ਗਿਆ,
ਇਹ ਵੀ ਉਨਾਹਠ ਗਿਆਰਾਂ ਟਾਇਰ, ਲਪੇਟਾਂ ਲਪੂਟਾਂ ਦਾ ਇਹ ਵੀ ਰੀਪਰ ਪੂਰਾ ਸਾਫ ਵਧੀਆ ਜੀ।
ਬੰਦ ਬਾਡੀ ਆ ਗਿਆ ਨਾ ਬਾਈ।
ਬੰਦ ਬਾਡੀ ਆ ਗਿਆ ਜੀ।
ਇਹਦੇ ਕੱਲੇ ਬਲੇਡ ਬਦਲ ਕੇ ਚੱਲੂ ਵੀ?
ਇਹਦੇ ਬਲੇਡ ਬਦਲਣੇ ਪੈਣਗੇ। ਹਾਂਜੀ।
ਠੀਕ ਹੈ ਬਾਈ। ਇਹ ਗੱਲ ਤਾਂ ਨਹੀਂ ਹੁੰਦੀ ਵੀ ਇੱਥੇ ਮਾਡਲ ਕੋਈ ਰੀਪਰ ਹੋਰ ਆ ਵੀ ਆਪਾਂ ਪਲੇਟ ਬਦਲ ਦੀ?
ਨਹੀਂ ਨਹੀਂ, ਉਹ ਚੀਜ਼ ਨਹੀਂ, ਉਹ ਜੈਨੂਅਨ ਚੀਜ਼ ਹੈ ਜਿਹੜੀ ਵੀ ਹੈਗੀ ਆ ਸਾਹਮਣੇ ਹੈ ਜੀ ਅਗਲੇ ਦੇ ਪੂਰੀ, ਆਪਾਂ ਅਗਲੇ ਨੂੰ ਗਾਰੰਟੀ ਦੇ ਕੇ ਤੋਰਾਂਗੇ ਜਿੱਥੋਂ ਵੀ ਅਗਲਾ ਆਊਗਾ।
ਠੀਕ ਹੈ, ਠੀਕ ਹੈ।
ਤੇ ਦੋ ਲੱਖ ਸੱਤਰ ਹਜ਼ਾਰ ਰੁਪਏ ਰੇਟ ਹੈ ਜੀ, ਤੇਈ ਮਾਡਲ ਹੈ।
ਦੋ ਲੱਖ ਸੱਤਰ ਹਜ਼ਾਰ ਤੇਈ ਮਾਡਲ, ਦੇਖ ਲੈ।
ਹਾਂ, ਬਾਕੀ ਮੌਕੇ ਤੇ ਮਾਨਤਾਨ ਕਰ ਨਾ ਵੇਖਿਆ ਜੀ, ਬਸ ਦੋ ਲੱਖ ਸੱਤਰ ਹਜ਼ਾਰ ਰੁਪਏ ਜੀ,
ਠੀਕ ਹੈ, ਦੋ ਲੱਖ ਸੱਤਰ ਹਜ਼ਾਰ। ਬਾਕੀ ਬਾਈ ਮੌਕੇ ਤੇ ਬਾਈ ਮੈਂ ਮਾਣ ਤਾਣ ਕਰ ਦਾਂਗੇ।
ਜਿਹੜਾ ਕਹੇ ਤਾਂ ਉਹੀ ਹੋਊਗਾ ਜੀ ਬਸ।
ਠੀਕ ਹੈ ਬਾਈ। ਇਹ ਗੱਲ ਤਾਂ ਨਹੀਂ ਹੁੰਦੀ ਵੀ ਆਪਾਂ ਕੋਈ ਇੱਥੇ ਆ ਗਿਆ ਆਪਾਂ ਕਹਦੀਏ ਵੀ ਵਿਕ ਗਿਆ ਉਹ?
ਨਹੀਂ ਨਹੀਂ, ਐ ਨਹੀਂ ਹੁੰਦਾ ਜੀ। ਬਾਕੀ ਆਹ ਜਿਹੜਾ ਰੀਪਰ ਵੀਡੀਓ 'ਚ ਵੇਖ ਕੇ ਉਹ ਬੰਦਾ ਉਹ ਸਾਹਮਣੇ ਖੜਾ ਹੋਊ ਅਗਲਾ, ਜਿਹੜਾ ਵਿਕਿਆ ਹੋਊ ਆਪਣੇ ਇੱਥੇ ਘਰੋਂ ਬਾਹਰ ਹੋਊਗਾ ਰੀਪਰ।
ਠੀਕ ਹੈ, ਠੀਕ ਹੈ, ਠੀਕ ਹੈ।
ਆਹ ਚੌਵੀ ਮਾਡਲ ਆ ਗਿਆ ਜੀ ਫਿਰ।
ਚੌਵੀ ਮਾਡਲ ਜਗਜੀਤ, ਜਗਜੀਤ ਚੌਵੀ ਮਾਡਲ ਆ ਗਿਆ, ਦਿਖਾ ਦੀ, ਆਹ ਸਟੈਂਪ ਲੱਗੀ ਦਿਖਾ ਦੀ।
ਹਾਂਜੀ, ਲੇਜ਼ਰ ਕਟਿੰਗ ਵਾਲਾ ਇਹ ਵੀ ਜੀ,
ਲੇਜ਼ਰ ਕਟਿੰਗ ਵਾਲਾ, ਉਨਾਹਠ ਗਿਆਰਾਂ ਦੇ ਟਾਇਰਾਂ ਚ ਆ ਗਿਆ ਨਾ ਬਾਈ,
ਨਾਟ ਗਿਆਰਾਂ ਟਾਇਰ, ਇਹ ਵੀ ਸੇਮ ਹੈ ਪੰਜਾਬ ਵਾਲਾ ਰੀਪਰ ਹੀ ਹੈ ਜੀ।
ਪੰਜਾਬ ਵਾਲਾ ਹੀ ਆ।
ਹਾਂ, ਪੰਜਾਬ ਵਾਲਾ ਰੀਪਰ ਹੀ ਹੈ ਜੀ।
ਠੀਕ ਹੈ। ਇਹ ਕਿਹੜੇ ਟਰੈਕਟਰ ਤੇ ਚੱਲਿਆ ਹੋਇਆ ਬਾਈ?
ਇਹ ਅੱਠ ਸੌ ਪਚਵੰਜਾ ਤੇ ਚੱਲੇ ਜੀ।
ਅੱਠ ਸੌ ਪਚਵੰਜਾ ਚੱਲਿਆ ਹੋਇਆ।
ਹਾਂਜੀ ਹਾਂਜੀ,
ਅੱਠ ਸੌ ਪਚਵੰਜਾ ਦੀ ਉਹ ਜ਼ਿਆਦਾ ਡਿਮਾਂਡ, ਅੱਠ ਸੌ ਪਚਵੰਜਾ ਹੀ ਆ ਹਰੇਕ ਕੋਲੇ।
ਅੱਠ ਸੌ ਪਚਵੰਜਾ ਹੀ ਵੱਧ ਲਾਉਂਦੇ ਜੀ ਅੱਜ ਕੱਲ੍ਹ, ਮੰਨ ਕੇ ਚੱਲੋ।
ਹਾਂ, ਤੇ ਇਹਦੇ ਬਾਈ ਕੱਲਾ ਬਲੇਟਾਂ ਦਾ ਹੀ ਆ?
ਇਹਦੇ ਬਲੇਡ ਪੈਣਗੇ ਬਸ ਕੱਲੇ ਜੀ। ਹਾਂਜੀ, ਫਿੰਗਰਾਂ ਫੁੰਗਰਾਂ ਸਹੀ ਹੈ ਸਾਰਾ ਕੁਝ।
ਠੀਕ ਆ। ਫਿੰਗਰਾਂ ਜਮਾਂ ਨਵੀਆਂ ਨੇ ਸਾਰੀਆਂ ਹਨਾ।
ਹਾਂ, ਫਿੰਗਰਾਂ ਜਾਂ ਸਟੈਪ ਬਸ ਮਾੜੀ ਮੋਟੀ ਆਪਦੇ ਹਿਸਾਬ ਨਾਲ ਬਦਲਣੀ ਪਊਗੀ, ਝੰਡਣੀ ਪਊਗੀ।
ਠੀਕ ਹੈ। ਸਟੈਪ ਪੱਤੀਆਂ ਵੀ ਆਪਾਂ ਸਾਰੇ ਰੀਪਰਾਂ ਜਿਹੜਾ ਕੋਈ ਨਾਲ ਲਾਉਂਦੇ ਤਾਂ ਨਹੀਂ ਕੋਈ ਚੀਜ਼?
ਨਾ ਨਾ, ਵਿੱਚ ਹੀ ਪਿਆ ਰਹਿੰਦਾ ਸਾਰਾ ਸਮਾਨ।
ਠੀਕ ਹੈ। ਜਿਹੜੀ ਚੀਜ਼ ਆ ਗਈ ਆਪਾਂ ਲਾ ਭਾਵਾਂ ਦੀ, ਕੋਈ ਚੀਜ਼ ਲਾਉਣੀ ਨਹੀਂ।
ਹਾਂ, ਲਾਉਂਦੇ ਨਹੀਂ।
ਕੀ ਰੇਟ ਕਰਦੀ ਇਹਦਾ ਆਪਾਂ?
ਇਹਦਾ ਦੋ ਲੱਖ ਸੱਤਰ ਹਜ਼ਾਰ ਰੁਪਏ ਜੀ। ਉਹਦਾ ਪਚੱਤਰ ਹੈ, ਇਹਦਾ ਸੱਤਰ ਹੈ।
ਦੋ ਲੱਖ ਸੱਤਰ ਦੋ ਲੱਖ ਸੱਤਰ ਹਜ਼ਾਰ।
ਹਾਂ, ਸੱਤਰ ਹਜ਼ਾਰ ਜੀ। ਬਾਕੀ ਸੱਤਰ ਚ ਮਾਨਤਨ ਕਰਦੇ ਆ, ਚੌਵੀ ਮਾਡਲ
ਮਾਣ ਤਾਣ ਕਰ ਦਾਂਗੇ। ਚੌਵੀ ਮਾਡਲ ਦੋ ਲੱਖ ਸੱਤਰ ਹਜ਼ਾਰ ਦੀ।
ਕੁੱਲ ਸੱਤਰ ਹਜ਼ਾਰ ਦਾ ਦੋ ਲੱਖ। ਆ ਨਾਲ ਲੇਜ਼ਰ ਲੇਜ਼ਰ ਕਟਿੰਗ ਬਹਾ ਦਿਓ, ਵੇਖ ਲਈ ਦੋ ਲੱਖ ਸੱਤਰ ਹਜ਼ਾਰ।
ਦੇਖ ਲਾ
ਕੱਲ ਨੂੰ ਅਗਲਾ ਇਹ ਨਾ ਕੇ ਵੀ ਇਹ ਲੇਜ਼ਰ ਕਟਿੰਗ ਮਸ਼ੀਨ ਹੋਰ ਦੇਤੀ, ਹਾਂ, ਜਾਂ ਵਿਕ ਗਈ।
ਵੀ ਮਸ਼ੀਨ ਵਿਕ ਗਈ ਆ। ਹਾਂ, ਆ ਦਿਖਾ ਦੇ ਦੁਬਾਰੇ ਵੀ ਬਾਈ, ਇਹ ਕੱਲ ਨੂੰ ਕਹਿੰਦਾ ਬਾਈ ਕਹਿੰਦਾ ਇਹ ਨਾ ਕਹਦੇ ਕੋਈ ਆ ਕੇ ਵੀ ਉਹ ਮਸ਼ੀਨ ਮੰਨ ਲਓ ਵੀ ਕੋਈ ਫਰਾਡ ਹੋਇਆ ਜਾਂ ਕੁਝ ਵੀ ਹੋਇਆ।
ਹੂੰ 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 ਆਹ ਵੀਹ ਮਾਡਲ ਆ ਗਿਆ ਜੀ, ਬੰਦ ਵਾਢੀ ਆ ਗਿਆ ਜੀ, ਛੋਟੇ ਟਾਇਰਾਂ 'ਚ ਆ ਗਿਆ ਜੀ, ਪੂਰਾ ਸੋਹਣਾ ਸਾਫ ਸੁਥਰਾ ਰੀਪਰ ਆ ਜੀ।
ਤੇ ਆ ਵੀਹ ਮਾਡਲ ਆ ਗਿਆ, ਬੰਦ ਬਾਡੀ ਆ ਗਿਆ ਵੀ ਹਨਾ ਬਾਈ, ਛੋਟੇ ਟਾਇਰਾਂ 'ਚ ਆ ਗਿਆ। ਠੀਕ ਹੈ। ਤੇ ਬਾਈ ਇਹਦੇ ਫਿੰਗਰਾਂ ਫੁੰਗਰਾਂ ਸਾਰੀਆਂ ਲੱਗੀਆਂ ਹੋਈਆਂ ਨਾ ਬਾਈ, ਦਿਖਾ ਦੀ, ਨਵੀਆਂ ਫਿੰਗਰਾਂ ਲੱਗੀਆਂ ਹੋਈਆਂ ਸਾਰੀਆਂ।
ਇਹਦੀਆਂ ਫਿੰਗਰਾਂ ਨਵੀਆਂ ਜੀ।
ਤੇ ਬਲੇਡਾਂ ਦੇ ਪਾਸੇ ਬਦਲਣੇ ਜਾਣਗੇ, ਸਾਰੇ ਨਵੇਂ ਪੈਣਗੇ।
ਹਾਂਜੀ, ਮਨੇ ਬਲੇਡ ਨਵੇਂ ਪੈਣਗੇ ਇਹ ਚ। ਹਾਂ, ਬਲੇਡ ਨਵੇਂ ਪੈਣਗੇ, ਜਾਲ ਆਪਦੇ ਏਰੀਏ ਹਿਸਾਬ ਨਾਲ ਬੰਦਾ ਨਵਾਂ ਪੁਰਾਣਾ ਪਾ ਸਕਦਾ, ਜਿਵੇਂ ਵੀ ਸੈਟਿੰਗ ਹੈ।
ਠੀਕ ਹੈ। ਰੰਗ ਪੇਂਟ ਦੀ ਦਿਖਾ ਦੇ ਬਾਈ ਮਸ਼ੀਨ, ਰੰਗ ਪੇਂਟ ਦੀ ਦਿਖਾ ਦੇ ਮਸ਼ੀਨ, ਗੇੜਾ ਦੇ ਲਪੇਟਾਂ ਦੀ ਓਕੇ ਆ।
ਲਪੇਟ ਸਹੀ ਹੈ, ਰੰਗ ਪੇਂਟ ਦਾ ਓਰੀਜਨਲ ਹੈ ਜੀ, ਲਪੇਟਾਂ ਦੀ ਓਕੇ ਹੈ ਜੀ।
ਠੀਕ ਹੈ। ਕੋਈ ਇਹਦੇ ਰੀਪੇਂਟ ਵਗੈਰਾ?
ਨਾ ਕੁਛ ਨਹੀਂ, ਤੁਹਾਡੇ ਸਾਹਮਣੇ ਹੈ, ਜਿੱਥੋਂ ਵੀ ਲਿਆ ਪੇਂਟ ਪੂੰਟ।
ਪੰਜਾਬ ਵਾਲੀ ਹੈ ਵੀ।
ਪੰਜਾਬ ਵਾਲਾ ਰੀਪਰ ਹੈ ਜੀ, ਸਾਫ ਸੁਥਰਾ ਜੀ।
ਠੀਕ ਹੈ। ਪੰਜਾਬ ਵਾਲਾ ਰੀਪਰ, ਕੋਈ ਐਮਪੀ ਯੂਪੀ ਵਾਲਾ ਚੱਲਿਆ ਤਾਂ ਨਹੀਂ ਹੈਗਾ?
ਨਹੀਂ ਨਹੀਂ, ਉਹ ਰੀਪਰ ਹੈ ਨਹੀਂ, ਦੱਸਦੀ ਹੈ ਕੰਡੀਸ਼ਨ, ਬਾਕੀ ਆਪਾਂ ਨੂੰ ਸਾਹਮਣੇ ਇਹ ਸਾਫ ਸੁਥਰਾ ਲੋਕਲ ਚੱਲਿਆ ਹੋਇਆ ਜੀ।
ਲੋਕਲ ਚੱਲਿਆ ਹੋਇਆ। ਠੀਕ ਹੈ ਬਾਈ, ਕਿੰਨੇ ਦਾ ਕਰਦੀ ਇਹਨੂੰ ਆਪਾਂ?
ਇੱਕ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ ਜੀ, ਮੌਕੇ ਤੇ ਮਾਨਤਨ ਹੋ ਜੂਗਾ ਜੀ।
ਇੱਕ ਲੱਖ ਅੱਸੀ ਹਜ਼ਾਰ।
ਹਾਂਜੀ, ਬਾਕੀ ਹਾਂ, ਬਾਕੀ ਮਾਨਤਨ ਕਰ ਹੀ ਦੇਵਾਂਗੇ, ਕੋਈ ਗੱਲ ਨਹੀਂ ਜੀ।
ਚੱਲ ਦੋ ਕੁ ਹਜ਼ਾਰ ਹੋਰ ਘਟਾ ਦੇ। ਠੀਕ ਆ। ਤੇ ਓਕੇ ਆ ਬਾਈ, ਇਹ ਵੀ ਰੀਪਰ ਸਾਰਾ ਕੰਡੀਸ਼ਨ ਦਾ ਵੀ ਤੇ ਰਿਪੇਅਰ ਪੂਰਾ ਜਮਾ ਓਕੇ ਆ।
ਓਕੇ, ਪੂਰਾ ਸੋਹਣਾ ਸਾਫ ਸੁਥਰਾ। ਰਿਪੇਅਰ ਉਹਨੂੰ ਵੀ ਬਾਕੀ ਆਪਦੇ ਹਿਸਾਬ ਨਾਲ ਹੀ ਜਿੰਨੀ ਕੁ ਰਿਪੇਅਰ ਕਰੂਗਾ ਉਹਨਾਂ ਵਧੀਆ ਹੀ ਹੈ ਕਿ ਨਹੀਂ, ਕੋਈ ਦਸ ਪੰਦਰਾਂ ਉੱਤਰ।
ਹਾਂ, ਠੀਕ ਆ। ਤੇ ਆਹ ਕਿਹੜਾ ਮਾਡਲ ਆ ਗਿਆ ਬਾਈ?
ਇਹ ਚੌਵੀ ਮਾਡਲ ਆ ਜੀ,
ਇਹ ਚੌਵੀ ਮਾਡਲ ਆ ਗਿਆ ਬਾਈ, ਪਲੇਟ ਦਿਖਾ ਦੀ। ਚੌਵੀ ਮਾਡਲ ਆ ਗਿਆ, ਕੇ ਐਸ ਦਾ, ਉਨਾਹਠ ਗਿਆਰਾਂ ਦੇ ਟਾਇਰਾਂ 'ਚ ਆ ਗਿਆ, ਪੰਦਰਾਂ ਫਿੰਗਰਾਂ 'ਚ ਆ ਗਿਆ, ਉਨਾਹਠ ਗਿਆਰਾਂ ਦੇ ਟਾਇਰਾਂ 'ਚ ਆ ਗਿਆ ਬਾਈ।
ਇਹ ਪੰਦਰਾਂ ਫਿੰਗਰਾਂ ਦੇ ਵਿੱਚ ਹੈ ਜੀ। ਹਾਂ, ਬਾਕੀ ਵੈਸੇ ਆਪਾਂ ਕਹਿ ਦਈਏ ਇਹ ਰੀਪਰ ਸੇਲ ਆ ਜੀ, ਅੱਜ ਸੁਬਾਹ ਹੀ ਸੇਲ ਹੋਇਆ, ਤੇ ਇਹਦੇ ਨਾਲ ਦਾ ਆਪਣੇ ਕੋਲ ਸੱਤ ਸੌ ਉਨਾਹਠ ਰੀਪਰ ਹੈਗਾ, ਤੇ ਜਾਂ ਇਹ ਚੌਵੀ ਮਾਡਲ ਇੱਕ ਸੱਤ ਫੁੱਟੇ ਕਟਰ ਦੇ ਵਿੱਚ ਹੈਗਾ, ਉਹ ਕੱਲ੍ਹ ਨੂੰ ਆ ਜਾਣਗੇ, ਦੋ ਰੀਪਰ ਕੱਲ੍ਹ ਨੂੰ ਆ ਜਾਣਗੇ, ਚੌਵੀ ਚੌਵੀ ਮਾਡਲ ਕੇਸ।
ਠੀਕ ਹੈ। ਵਿਕ ਗਿਆ ਇਹ। ਠੀਕ ਹੈ। ਠੀਕ ਹੈ, ਇਹ ਵਿਕ ਗਿਆ। ਠੀਕ ਹੈ।
ਇਹ ਵਿਕਿਆ, ਸੋਲਡ ਹੋਇਆ।
ਚੌਵੀ ਮਾਡਲ ਬਾਈ ਕਹਿੰਦਾ ਇਹਦੇ ਨਾਲ ਦੀ ਕੰਡੀਸ਼ਨ ਦੀ ਨੇ।
ਇਹ ਨਾਲ ਦੀ ਕੰਡੀਸ਼ਨ, ਇਹ ਸਾਢੇ ਸੱਤ ਫੁੱਟ ਦੇ ਕਟਰ ਚ, ਉਹ ਸੱਤ ਚ ਜੀ ਜਿਹੜੇ ਆਉਣਗੇ।
ਠੀਕ ਹੈ। ਇਹੀ ਕੰਡੀਸ਼ਨ ਜਾਂ ਸਾਫ਼ ਹੀ ਨਹੀਂ ਹੋਣਗੇ।
ਹੂੰ, ਇਹ ਇੰਨੇ ਸਾਫ ਹੀ ਹੋਣਗੇ, ਪੂਰਾ ਵੱਧ ਇੱਕ ਸਾਈਡ ਇੱਕ ਸਾਈਡ ਬਲੇਟਾਂ ਦੇ ਨੇ।
ਕਿੰਨੇ ਕੁ ਰੇਟ ਦੇ ਨੇ
ਇਹ ਆਪਾਂ ਦੋ ਲੱਖ ਬਾਨਵੇਂ ਹਜ਼ਾਰ ਦਾ ਸੇਲ ਕਰਿਆ ਜੀ।
ਉਹ? ਕਿੰਨੇ ਕੁ ਰੇਟ ਦੇ ਹੋਣਗੇ?
ਬਸ ਉਹ ਵੀ ਇੰਨੇ ਕੁ ਰੇਟ ਦੇ ਹੋਣਗੇ, ਕੋਈ ਹਜ਼ਾਰ ਘੱਟ ਹੋਊ, ਕੋਈ ਵੱਧ ਹੋਊ ਜੀ, ਬਸ ਇੰਨੇ ਰੇਟ ਦੇ ਨਾਲੇ।
ਠੀਕ ਹੈ। ਬਾਈ ਕਹਿੰਦਾ ਵੀ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਕੋਈ ਵੀ ਮਸ਼ੀਨ ਲੈਣੀ ਆ ਹਨਾ, ਬਾਈ ਦੇ ਨੰਬਰ ਤੇ ਕੰਟੈਕਟ ਕਰ ਲਓ।
ਹੂੰ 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 ਆਹ ਵੀਹ ਮਾਡਲ ਆ ਜੀ।
ਵੀਹ ਮਾਡਲ ਜਗਜੀਤ ਅੱਜ ਇਹ ਵੀ ਵਿਕ ਗਿਆ।
ਹਾਂ, ਇਹ ਵੀ ਅੱਜ ਹੀ ਸੋਲਡ ਹੋਇਆ ਜੀ, ਇਹ ਵੀ ਵਿਕ ਗਿਆ ਜੀ।
ਵੀਹ ਮਾਡਲ ਜਗਜੀਤ ਇਹ ਵੀ ਸੇਲ ਹੋ ਗਿਆ ਅੱਜ।
ਹੂੰ ਹਾਂ, ਇਹ ਵੀ ਸੇਲ ਹੋ ਗਿਆ, ਇਹ ਵੀ ਪੂਰਾ ਸੋਹਣਾ ਸਾਫ ਸੁਥਰਾ ਰੀਪਰ ਆ ਜੀ।
ਠੀਕ ਹੈ ਬਈ, ਇਹ ਇਹ ਕਿੰਨੇ ਦਾ ਵਿਕ ਗਿਆ?
ਇਹ ਇੱਕ ਲੱਖ ਸੱਤਰ ਹਜ਼ਾਰ ਦਾ ਵਿਕਿਆ ਜੀ।
ਇੱਕ ਲੱਖ ਸੱਤਰ ਹਜ਼ਾਰ ਦਾ ਵੀਹ ਮਾਡਲ।
ਹਾਂ, ਇਹਦੇ ਕਵਰ ਹੈ ਨਹੀਂ ਸੀਗੇ, ਰੀਪਰ ਸਾਫ ਸੁਥਰਾ ਜੀ।
ਠੀਕ ਹੈ। ਇਹਦੇ ਮਤਲਬ ਆਹ ਨਹੀਂ ਹੈਗੇ ਸੀ ਬੈਲਟਾਂ ਵਾਲੇ ਕਵਰ।
ਹਾਂ, ਕੱਲੇ ਬੈਲਟਾਂ ਵਾਲੇ ਕਵਰ ਹੈ ਨਹੀਂ ਸੀ।
ਠੀਕ ਹੈ।
ਆਹ ਤੇਈ ਮਾਡਲ ਆ ਗਏ,
ਤੇਈ ਮਾਡਲ ਲੇਜ਼ਰ ਕਟਿੰਗ ਚ ਆ ਗਿਆ ਵੀ।
ਇਹ ਲੇਜ਼ਰ ਕਟਿੰਗ ਆ, ਉਹ ਸੀ ਘੱਟ ਦੇਖੋ ਨਹੀਂ,
ਠੀਕ ਹੈ। ਉਹ ਦਿਖਾ ਦੀ ਬਾਈ ਤੇਈ ਮਾਡਲ। ਤੇ ਕਟਰ ਚ ਰੰਗ ਯਾਰ ਬਾਈ ਇਹਦੇ ਵੀ ਉਨੇ ਹੀ ਪਿਆ ਨਾ।
ਕਟਰ ਤੇ ਰੰਗ ਬਹੁਤ ਪਿਆ, ਉਹੀ ਜਰਜੀ ਬਣੀ ਹੋਈ ਹੈ ਜਿਹੜੀ ਦਿੰਦੀ ਹੈ ਇਹਦੇ, ਬਾਕੀ ਚੱਲਿਆ ਬਹੁਤ ਘੱਟ ਹੈ ਜੀ।
ਹਾਂ, ਤੇ ਬਾਈ ਇਹਦੇ ਇੱਥੇ ਰੀਪੇਂਟ ਵਗੈਰਾ ਤਾਂ ਨਹੀਂ ਹੈਗਾ?
ਨਾ ਰੀਪੇਂਟ ਨਹੀਂ, ਰੀਜਨਲ ਰੀਪਰ ਹੈ ਜੀ ਸਾਰਾ ਜੀ।
ਇਹ ਤਾਂ ਯਾਰ ਜਮਾ ਐ ਲੱਗਦਾ ਜਿਵੇਂ ਜਗਜੀਤ ਵਾਲਿਆਂ ਦੀ ਹੋਇਆ ਹੁੰਦਾ ਉੱਪਰੋਂ ਹਨਾ।
ਹਾਂ, ਬਸ ਬਹੁਤ ਘੱਟ ਚੱਲਿਆ ਜੀ, ਸੰਭਿਆ ਹੋਇਆ ਜੀ ਰੀਪਰ ਇਹ।
ਠੀਕ ਹੈ।
ਹੂੰ ਉੱਪਰ ਦੇ ਗੇੜਾ ਦੇ।
ਉੱਪਰ ਦੀ ਗੇੜਾ ਦੇ ਦੀ ਬਾਈ ਇਹਦੇ। ਮਸ਼ੀਨ ਪੂਰੀ ਸੋਹਣੀ ਆ ਇਹ, ਉਨਾਹਠ ਗਿਆਰਾਂ ਦੇ ਟਾਇਰਾਂ 'ਚ ਬੰਦ ਬਾਡੀ, ਤੇ ਕੀ ਰੇਟ ਦਾ ਬਾਈ ਇਹ?
ਹਾਂਜੀ, ਇਹ ਆ ਦੋ ਲੱਖ ਪਚਵੰਜਾ ਹਜ਼ਾਰ ਰੁਪਏ ਰੇਟ ਆ, ਤੇਈ ਮਾਡਲ ਹੈ ਜੀ।
ਦੋ ਲੱਖ ਪਚਵੰਜਾ ਹਜ਼ਾਰ ਤੇਈ ਮਾਡਲ ਹੈ।
ਬਾਕੀ ਮੌਕੇ ਤੇ ਮਾਨਤਾਨ ਹੋ ਜੂ ਥੋੜਾ ਬਹੁਤਾ, ਬਾਹਲਾ ਨਹੀਂ ਹੋਣਾ ਜੀ ਇਹਦੇ ਵਿੱਚ।
ਦੋ ਲੱਖ ਪਚਵੰਜਾ ਹਜ਼ਾਰ, ਕੋਈ ਘੱਟ ਵੱਧ ਤਾਂ ਨਹੀਂ ਹੁੰਦੀ ਬਾਅਦ ਚ?
ਹਾਂਜੀ ਹਾਂਜੀ, ਦੋ ਲੱਖ ਪਚਵੰਜਾ ਹਜ਼ਾਰ। ਬਸ ਨਹੀਂ, ਬਾਹਲੀ ਨਹੀਂ ਹੁੰਦੀ, ਥੋੜਾ ਬਹੁਤਾ ਮੌਕੇ ਤੇ ਮਾਨਤਾਨ ਨਹੀਂ ਹੋ ਜਿਹੜਾ ਹੋ ਗਿਆ।
ਨਹੀਂ, ਮੰਨ ਲਓ ਜੇ ਕੋਈ ਬੰਦਾ ਆ ਗਿਆ ਵੀ ਆਪਾਂ ਕਹਿ ਦਈਏ ਵੀ ਨਹੀਂ ਇਹ ਮਹਿੰਗਾ, ਜਾਂ ਕਹੀਏ ਆਪਾਂ ਬੇ- ਬੇਬਿਆਂ।
ਨਹੀਂ ਨਹੀਂ, ਐ ਨਹੀਂ ਐ ਨਹੀਂ ਹੁੰਦਾ ਜੀ।
ਠੀਕ ਆ।
ਹੂੰ।
ਲੈ ਮਿੱਤਰੋ, ਬਾਈ ਕਹਿੰਦਾ ਵੀ ਆ ਕੇ ਸਕਰੀਨਸ਼ਾਟ ਲੈ ਕੇ ਆ ਜਿਓ, ਦਿਖਾ ਦਿਓ ਬਾਈ ਨੂੰ। ਰੀਪਰ ਪੂਰਾ ਜੈਨ ਹੋਣਾ, ਕੋਈ ਰੰਗ ਪੇਂਟ ਨਹੀਂ।
ਬਾਕੀ ਹੋਰ ਵੀ ਰੀਪਰ ਬਹੁਤ ਆ ਜੀ, ਬਾਈ ਤੇਈ ਮਾਡਲ ਆਈ ਜਾਂਦੇ ਆ, ਵਿਕ ਜਾਂਦੇ ਆ।
ਠੀਕ ਹੈ।
ਕਿ ਨਹੀਂ ਅਗਲਾ ਕਈ ਵਾਰ ਅੱਜ ਵੀਡੀਓ ਹੋਈ, ਅੱਜ ਤਰੀਕ ਹੈਗੀ ਆ ਮੇਰੇ ਹਿਸਾਬ ਨਾਲ ਵੀ ਛੱਬੀ ਜਨਵਰੀ ਅੱਜ, ਹੁਣ ਤੀਹ ਜਨਵਰੀ ਨੂੰ ਦੋ ਤਿੰਨ ਦਿਨਾਂ ਬਾਅਦ ਇਹ ਵਿਕ ਵੀ ਸਕਦਾ, ਰਹਿ ਵੀ ਸਕਦਾ।
ਛੱਬੀ ਛੱਬੀ ਜਨਵਰੀ ਅੱਜ। ਹਾਂ ਬਾਈ, ਹਾਂ ਬਾ ਪੰਜ ਸੱਤ ਦਿਨਾਂ ਦੇ ਵਿੱਚ ਵਿੱਚ ਇਹ ਸਾਰਾ ਹੋਆ।
ਹੋਰ ਰੀਪਰ ਆਣਗੇ ਦੇ ਬੱਟੇ ਨਾਲ ਪੰਜ ਸੱਤ ਨਾਲ ਚੇਂਜ ਹੋ ਜਾਂਦੇ ਆ। ਰਾਜਾ ਆ ਗਿਆ ਜੀ ਇੱਕੀ ਮਾਡਲ।
ਰਾਜਾ ਹਨਾ ਬਾਈ, ਇਹਦੀ ਯਾਰ ਬਹੁਤ ਡਿਮਾਂਡ ਆ ਹਨਾ ਬਾਈ।
ਹੂੰ, ਇਹਦੀ ਬਹੁਤ ਡਿਮਾਂਡ ਆ ਜੀ, ਇਹਦੀ ਮੁਕਤਸਰ ਏਰੀਏ 'ਚ ਡਿਮਾਂਡ ਆ ਜੀ ਬਸ।
ਇਹ ਬਾਈ ਕਿੰਨੇ ਇੰਚੀ ਕਟਰ ਚ ਆ ਗਿਆ? ਕਿੰਨੇ ਇੰਚੀ ਕਟਰ ਚ ਆ ਗਿਆ ਇਹ?
ਸਾਢੇ ਸੱਤ ਫੁੱਟ ਕਟਰ ਆ ਜੀ ਇਹਦਾ।
ਸਾਢੇ ਸੱਤ ਫੁੱਟ। ਇਹਦਾ ਡਰਮ ਵੱਡਾ ਹੁੰਦਾ ਹਨਾ ਆਮ ਮਸ਼ੀਨ।
ਹਾਂ, ਅਠਾਰਾਂ ਫੁੱਟੀਆਂ ਥ੍ਰੈਸ਼ਰ ਆ ਜੀ ਇਹਦਾ।
ਠੀਕ ਹੈ। ਤੇ ਕਿਹੜਾ ਮਾਡਲ ਹੈ ਇਹ?
ਹੂੰ, ਇੱਕੀ ਮਾਡਲ ਆ ਜੀ ਇਹ।
ਇੱਕੀ ਮਾਡਲ।
ਹਾਂਜੀ ਹਾਂਜੀ, ਰੰਗ ਪੇਂਟ ਦਾ ਵੀ ਸੋਹਣਾ ਜੀ।
ਰੰਗ ਪੇਂਟ ਦਾ ਬਈ ਇਹ ਵੀ ਸੋਹਣਾ, ਇਹਦੇ ਕੋਈ ਰੀਪੇਂਟ ਵਗੈਰਾ ਤਾਂ ਨਹੀਂ ਆਪਾਂ ਕਰਿਆ?
ਨਾ ਨਾ, ਕਿਤੋਂ ਨਹੀਂ ਹੋਇਆ ਜੀ।
ਇਹਦੇ ਪੁਲੀਆਂ ਵੀ ਦੂਜੀਆਂ ਨੇ ਨਾ ਬਾਈ, ਇਹਦੇ ਕੋਈ ਮਤਲਬ ਕਟਰ ਵਾਲਾ ਸਿਸਟਮ ਖਤਮ ਕਰਤਾ ਇਹਨਾਂ ਨੇ, ਉਹੀ ਨਿਕਲ ਜਾਂਦੀ ਆ, ਨਟ ਖੋਲ ਕੇ ਸਾਰੀ ਪੁਲੀ ਬਾਹਰ ਆ ਜਾਂਦੀ ਹੈ ਨਾ।
ਹੂੰ, ਹਾਂ, ਉਹ ਹੀ ਨਿਕਲ ਜਾਂਦਾ ਜੀ। ਹੂੰ, ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਬਾਈ ਇਹ ਕਿੰਨੇ ਕੁ ਰੁਪਈਆਂ ਦਾ?
ਇਹਦਾ ਇੱਕ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਆ ਜੀ।
ਇੱਕ ਲੱਖ ਪਚਾਸੀ ਹਜ਼ਾਰ ਮੰਗਦੇ ਆਪਾਂ ਇਹਦਾ, ਮੌਕੇ ਤੇ ਮਾਣ ਤਾਣ ਕਰਦੇ ਆ।
ਹਾਂ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ।
ਤੇ ਲਪੇਟਾਂ ਲਬੂਟਾਂ ਦਾ ਕਿਵੇਂ ਆ, ਦਿਖਾਈ ਬਾਈ।
ਹਾਂਜੀ, ਲਪੇਟਾਂ ਲਪੂਟਾਂ ਦਾ ਲਪੇਟ ਤਾਂ ਵੇਖੇ ਨਹੀਂ, ਐਵੇਂ ਕਹਿ ਦਈਏ ਜੀ। ਇੱਕੀ ਮਾਡਲ ਹੈ, ਹਜੇ ਕੱਲ ਹੀ ਆਇਆ ਇਹ।
ਅੱਛਾ,
ਤੇ ਲਪੇਟ ਨੂੰ ਤਕਰੀਬਨ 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 ਠੀਕ ਹੋਣਗੇ ਲਪੇਟ ਇਹਦੇ।
ਸਾਫ ਹੀ ਪਿਆ ਯਾਰ ਲਪੇਟਾਂ ਦਾ ਵੀ। ਹਾਂ, ਇਹਨਾਂ ਦੇ ਲਪੇਟ ਜਾਂਦੇ ਵੀ ਨਹੀਂ।
ਹਾਂ, ਘੱਟ ਜਾਂਦੇ ਆ ਰੀਪਰਾਂ ਦੇ।
ਠੀਕ ਹੈ।
ਹਾਂ,
ਬਾਕੀ ਬਾਈ ਹੋਰ ਰਿਪੇਅਰ ਦਾ ਤਾਂ ਨਹੀਂ ਕੋਈ ਹੈਗਾ ਇਹਦਾ ਕੰਮ?
ਨਾ ਹੋਰ ਨਹੀਂ, ਬਸ ਜੀ ਫਿੰਗਰਾਂ ਫੁੰਗਰਾਂ ਪਾਉਣਾ ਆਪਣੇ।
ਕੱਲੇ ਬਲੇਡ ਵਾਲ ਲੱਗੇ, ਬਲੇਡ ਵਾਲ ਕੇ ਚੱਲੂ।
ਹਾਂਜੀ, ਬਲੇਡ ਬਦਲ ਕੇ ਚੱਲੂਗਾ। ਹਾਂਜੀ।
ਠੀਕ ਹੈ।
ਹੂੰ।
ਆਹ ਰੀਪਰ ਦੇ ਵੀ ਬਾਈ ਬਲੇਡ ਵਾਲ ਕੇ ਚੱਲੂਗਾ ਤੇ ਕਟਰ ਵਾਲੀਆਂ ਫਿੰਗਰਾਂ ਵੀ ਨਵੀਆਂ ਲੱਗੀਆਂ ਹੋਈਆਂ ਹਨ ਬਾਈ।
ਬਾਕੀ ਹੋਰ ਕਿਸੇ ਨੇ ਵੀ ਮੰਨ ਕੇ ਚੱਲੋ ਜੀ ਪੁਰਾਣਾ ਰੀਪਰ ਵਿੱਚ ਕਟਾਉਣਾ ਹੋਵੇ ਤਾਂ ਆਪਾਂ ਉਹ ਵੀ ਕੱਟ ਲੈਂਦੇ ਆ ਜੀ, ਜਾਂ
ਠੀਕ ਹੈ। ਬਾਈ ਕਹਿੰਦਾ ਕਿਸੇ ਨੇ ਪੁਰਾਣਾ ਮੰਨ ਲਓ ਨੀਵਾਂ ਮਾਡਲ ਕਟਾ ਕੇ ਉੱਚਾ ਲੈਣਾ ਜਾਂ ਉੱਚਾ ਮਾਡਲ ਵੇਚਣਾ।
ਉੱਚਾ ਲੈਣਾ ਹੋਵੇ, ਜਾਂ ਵੀ ਮੰਨ ਕੇ ਚੱਲੋ ਜਮਾਂ ਹੀ ਕਿਸੇ ਨੇ ਨਵਾਂ ਲੈਣਾ ਹੁੰਦਾ, ਆਪਾਂ ਨਵਾਂ ਵੀ ਦੇ ਦਿੰਦੇ ਆ। ਜਗਤਜੀਤ ਦਾ, ਕੇ ਐਸ ਦਾ, ਕਿਸੇ ਵੀ ਕੰਪਨੀ ਦਾ ਕੋਈ ਨਵੀਂ ਨਹੀਂ ਨਾ ਡੀਲਰ ਆਪਣੀ ਵੈਸੇ ਹੀ ਆਪਾਂ ਨਵਾਂ ਰੀਪਰ ਦੇ ਦਿੰਦੇ ਆ ਡੀਲਰ ਨਾਲ, ਕਿਸੇ ਵੀ ਕੰਪਨੀ ਦਾ ਨਵਾਂ ਰੀਪਰ ਕੋਈ ਵੀ ਲੈਣਾ ਹੋਵੇ।
ਠੀਕ ਹੈ, ਆਪਣੇ ਕੋਲ ਡੀਲਰਸ਼ਿਪ ਵੀ ਹੈਗੀ ਆ। ਠੀਕ ਹੈ। ਕਿਸੇ ਵੀ ਕੰਪਨੀ ਦਾ ਲੈਣਾ ਮੰਨ ਲਓ, ਆਪਾਂ ਬਾਕੀਆਂ ਨੂੰ ਸਸਤਾ ਕਰ ਦਾਂਗੇ।
ਬਸ ਬਾਕੀ ਇਹਨਾਂ ਕੋਈ ਥੋੜਾ ਮੋਟਾ ਮਾਰਜਨ ਸਸਤਾ ਕਰਕੇ ਦੇ ਦਾਂਗੇ ਨਵਾਂ ਰੀਪਰ ਕੋਈ ਵੀ ਕੰਪਨੀ ਦਾ ਲੈਣਾ ਹੋਵੇ।
ਠੀਕ ਹੈ। ਇਹਦੀਆਂ ਫਿੰਗਰਾਂ ਦਿਖਾ ਦੀਆਂ ਮਸ਼ੀਨ ਦੀਆਂ, ਸਾਰੀਆਂ ਨਵੀਆਂ ਲੱਗੀਆਂ ਹੋਈਆਂ, ਲੱਗੀਆਂ ਵੀ ਹੈਵੀ ਨੇ ਹਨਾ ਬਾਈ। ਤੇ ਦੋਨੇ ਇਹਦੇ ਸਟੈਪ ਪੱਤੀਆਂ ਨਾਲ ਨੇ।
ਹੂੰ, ਵਧੀਆ ਹੈ ਵੀ, ਨਵੀਆਂ ਨਵੀਆਂ ਲੱਗੀਆਂ ਦੋਨੇ ਸਟਿੱਪਾਂ ਜੀ।
ਤੇ ਕੀ ਰੇਟ ਦਾ ਬਾਈ ਇਹ?
ਇੱਕ ਲੱਖ ਪਚਾਸੀ ਹਜ਼ਾਰ ਰੁਪਏ ਜੀ,
ਇੱਕ ਲੱਖ ਪਚਾਸੀ ਹਜ਼ਾਰ ਦਾ ਰਾਜਾ ਦਾ, ਪੂਰਾ ਸੋਹਣਾ ਰੀਪਰ ਆ, ਇੱਕੀ ਮਾਡਲ।
ਇੱਕੀ ਮਾਡਲ। ਰਾਜਾ ਤੇਈ ਮਾਡਲ ਵੀ ਖੜਾ ਜੀ ਆਪਣੇ ਕੋਲ, ਚੌਵੀ ਵੀ ਖੜਾ, ਉਹ ਦੂਜੇ ਘਰੇ ਖੜੇ ਆ, ਤੇਈ ਚੌਵੀ।
ਠੀਕ ਹੈ। ਬਾਈ ਕੋਲੇ ਇੱਕ ਤਾਂ ਜੇ ਕਿਸੇ ਨੇ ਮਸ਼ੀਨ ਕੋਈ ਵਿੱਚ ਕਟਾਉਣੀ ਹੈ ਉਹ ਵੀ ਕੱਟ ਲੈ। ਬਾਈ ਕੋਲੇ ਜੇ ਕੋਈ ਵੀ ਖੇਤੀਬਾੜੀ ਦਾ ਸੰਦ, ਸੁਪਰ ਸੀਡਰ, ਰੋਟਾਵੇਟਰ ਜਾਂ ਕੰਪਿਊਟਰ ਕਰਾ, ਕੁਝ ਵੀ ਲੈਣਾ ਜਾਂ ਵੇਚਣਾ, ਬਾਈ ਨਾਲ ਗੱਲ ਕਰ ਲਿਓ।
ਹੂੰ। ਕੋਈ ਵੀ ਕਨੈਕਟ ਕਰ ਸਕਦਾ, ਕਿਸੇ ਨੇ ਮਲਚਰ ਵੇਚਣਾ, ਐਮਬੀ ਬਲੋ ਵੇਚਣਾ, ਆਪਾਂ ਹੁਣ ਵੀ ਖਰੀਦ ਲੈਂਦੇ ਆ ਜੀ, ਵੇਚ ਲੈ ਵੀ ਸਾਰਾ ਬਾਰਾਂ ਮਹੀਨੇ ਤੀਹ ਦਿਨ ਹੀ ਕਰਦੇ ਕੰਮ ਬਸ।
ਠੀਕ ਹੈ। ਮੰਨ ਲਓ ਕੋਈ ਵੀ ਲੋਹਾ ਲੋਹਾ ਕੋਈ ਵੀ ਵੇਚਣਾ ਆਪਾਂ ਲੈ ਲਾਂਗੇ।
ਕੋਈ ਵੀ ਵੇਚਣਾ ਹੋਵੇ, ਹਾਂ ਕੋਈ ਵੀ
ਠੀਕ ਹੈ। ਬਾਈ ਕਹਿੰਦਾ ਕੁਝ ਵੀ ਵੇਚਣਾ ਆਪਾਂ ਨੂੰ ਦੱਸ ਦਿਓ, ਜੇ ਕੁਝ ਲੈਣਾ ਆਪਾਂ ਦੇ ਵੀ ਦੇਵਾਂਗੇ ਨਾ ਬਾਈ।
ਆਪਾਂ ਦੇ ਵੀ ਦੇਵਾਂਗੇ। ਹਾਂਜੀ।
ਠੀਕ ਹੈ।
ਹੂੰ।